ਰਿਪੁਦਮਨ ਸਿੰਘ ਰੂਪ ਦੇ ਨਾਵਲ...ਤੀਲ੍ਹਾ ਦਾ ਅਗਲਾ ਕਾਂਡ ਨੌਂ। ਸੋਮਵਾਰ ਨੂੰ ਜਦੋਂ ਸਿਮਰਨਜੀਤ ਅਤੇ ਉਹਦਾ ਡੈਡੀ ਹਾਈ ਕੋਰਟ ਆਏ ਤਾਂ ਪਾਰਕਿੰਗ ਵਿੱਚ ਹੀ ਉਹਨਾਂ ਨੂੰ ਵਕੀਲਾਂ ਨੇ ਘੇਰ ਲਿਆ। ਮੁਬਾਰਕਬਾਦ ਸਿਮਰਨਜੀਤ, ਬਈ ਕਮਾਲ ਕਰਤੀ, ਅਜਿਹੀ ਪਾਰਟੀ ਨਾ ਪਹਿਲਾਂ ਕਦੇ ਹੋਈ ਆ ਤੇ ਨਾ ਕਦੇ ਹੋਵੇਗੀ। ਓ ਯਾਰ, ਛੱਡੀ ਨਹੀਂ ਕੋਈ ਕਸਰ ਪਾਰਟੀ ਦੀ, ਐਨੀ ਡਿਸਿਪਲਨਡ, ਐਨੀ ਠਰਮੇ ਵਾਲੀ ਪਾਰਟੀ, ਵਾਹ ਬਈ ਵਾਹ ਸਿਮਰਨਜੀਤ ਅੰਕਲ ਵਧਾਈਆਂ ਹੋਣ। ਤੁਸੀਂ ਤਾਂ ਵੋਟਾਂ ਵੇਲੇ ਸ਼ਰਾਬ ਪਿਲਾਉਣ ਦੇ ਵਿਰੁੱਧ ਸੀ, ਪਰ ਆਹ ਪਾਰਟੀ ਵਿੱਚ ਵਿਸਕੀ ਦੇ ਦਰਿਆ ਚਲਾਤੇ। ਅੰਕਲ ਅਸਲ ਵਿੱਚ ਜਿਵੇਂ ਤੁਹਾਡੇ ਬਾਰੇ ਸੁਣਦੇ ਸਨ, ਤੁਸੀਂ ਉਹ ਜਿਹੇ ਹੀ ਹੋ। ਬਾਰ ਵਿੱਚ ਵਕੀਲ ਬੜੇ ਆਦਰ ਨਾਲ ਆਪਣੇ ਦੇਵ ਅੰਕਲ ਨਾਲ ਗੱਲਾਂ ਕਰ ਰਹੇ ਸਨ। ਅੱਜ ਕੁਦਰਤੀ ਜੱਜ ਬਾਰ ਵਿੱਚ ਗੇੜਾ ਮਾਰ ਰਹੇ ਸਨ। ਕਦੇ-ਕਦੇ ਜੱਜਾਂ ਦਾ ਦਿਲ ਕਰ ਆਉਂਦਾ ਸੀ ਕਿ ਜਿੰਨਾ ਟੀ ਗਰੁੱਪਾਂ ਦੇ ਉਹ ਮੈਂਬਰ ਰਹੇ ਸਨ, ਉੱਥੇ ਜਾ ਕੇ ਉਹਨਾਂ ਵਿੱਚ ਬੈਠ ਕੇ ਚਾਹ ਪੀਤੀ ਜਾਵੇ। ਕਦੇ-ਕਦੇ ਲੰਚ ਵੀ ਕਰਨ ਲੱਗ ਜਾਂਦੇ ਸਨ। ਗੇੜਾ ਮਾਰਦੇ ਮਾਰਦੇ ਦੋ ਜੱਜ ਸਿਮਰਨਜੀਤ ਦੇ ਟੀ ਗਰੁੱਪ ਕੋਲ ਆਏ। ਸਾਰੇ ਟੀ ਗਰੁੱਪ ਵਾਲੇ ਵਕੀਲ ਖੜ੍ਹੇ ਹੋ ਗਏ। ਦੋਵੇਂ ਜੱਜ ਨਰਦੇਵ ਸਿੰਘ ਦੇਵ ਦੇ ਪੈਰਾਂ ਵੱਲ ਝੁੱਕ ਕੇ ਜਿਵੇਂ ਪੈਰੀਂ ਹੱਥ ਲਾਉਣ ਲੱਗੇ ਹੋਣ। ਉਹਨਾਂ ਸਿਮਰਨਜੀਤ ਨੂੰ ਜੱਫੀ ਵਿੱਚ ਲੈ ਕੇ ਕਿਹਾ, ਹਾਂ ਯਾਰ ਸਿਮਰਨਜੀਤ, ਅਸੀਂ ਰਹਿ ਗਏ ਤੁਹਾਡੀ ਸ਼ਾਹਾਨਾ ਪਾਰਟੀ ਵਿੱਚ ਸ਼ਾਮਲ ਹੋਣੋਂ। ਅਸੀਂ ਸਮਝਿਆ ਕਿਤੇ ਪਹਿਲਾਂ ਵਾਲੀਆਂ ਪਾਰਟੀਆਂ ਵਾਂਗ ਹੀ ਹੋਵੇਗੀ। ਅੱਜ ਬਾਰ ਨੂੰ ਸਿਮਰਨਜੀਤ ਦਾ ਨਵਾਂ ਰੂਪ ਨਜ਼ਰ ਆਇਆ ਸੀ। ਪਾਰਟੀ ਆਦਿ ਤੋਂ ਵਿਹਲੇ ਹੋ ਕੇ ਹੁਣ ਸਿਮਰਨਜੀਤ ਸਿਰਫ ਸੈਕਟਰੀ ਦੇ ਦਫ਼ਤਰ ਵਿੱਚ ਬੈਠ ਕੇ ਸਾਰੇ ਹੱਥਲੇ ਕੰਮ ਮੁਕਾਉਣਾ ਚਾਹੁੰਦਾ ਸੀ। ਉਹਨੇ ਦੇਖਿਆ ਕਿ ਇੱਕ ਕਰੋੜ ਦੇ ਘਾਟੇ ਵਾਲਾ ਰਿਕਾਰਡ ਉਹਨੂੰ ਮਿਲਿਆ। ਉਹਨੇ ਸਭ ਤੋਂ ਪਹਿਲਾਂ ਆਪਣੇ ਕੰਮਾਂ ਦੀ ਲਿਸਟ ਬਣਾਈ ਜਿਹੜੇ ਕਰਨ ਵਾਲੇ ਸਨ। ਸਭ ਤੋਂ ਪਹਿਲਾਂ ਉਸਨੇ ਸੋਚਿਆ ਕਿ ਪਿਛਲਾ ਘਾਟਾ ਪੂਰਾ ਕਰਕੇ ਘੱਟੋ ਘੱਟ ਇੱਕ ਕਰੋੜ ਦਫ਼ਤਰ ਦੇ ਅਕਾਊਂਟ ਵਿੱਚ ਛੱਡ ਕੇ ਜਾਵੇ। ਦੂਜੇ ਕਰਮਚਾਰੀਆਂ ਦਾ ਰਿਕਾਰਡ ਠੀਕ ਕਰਨਾ। ਕਿਸੇ ਕਰਮਚਾਰੀ ਦਾ ਰਿਕਾਰਡ ਸਹੀ ਨਹੀਂ ਸੀ ਲੱਭਦਾ। ਕੌਣ ਸੀਨੀਅਰ ਹੈ, ਕੌਣ ਜੂਨੀਅਰ ਹੈ, ਕਿਸੇ ਨੂੰ ਕੁਝ ਪਤਾ ਨਹੀਂ ਸੀ। ਸਿਮਰਨਜੀਤ ਨੇ ਕਰਮਚਾਰੀਆਂ ਦੀਆਂ ਸੇਵਾ ਪੱਤਰੀਆਂ ਬਣਾਉਣੀਆਂ ਸਨ ਤਾਂ ਕਿ ਉਹਨਾਂ ਦੇ ਨੌਕਰੀ ਦੇ ਵੇਰਵੇ ਪਤਾ ਲੱਗ ਸਕਣ। ਦਫ਼ਤਰ ਦਾ ਇੰਨਾ ਕੰਮ ਸੀ ਕਿ ਲਗਾਤਾਰ ਕਈ ਕਈ ਘੰਟੇ ਕੰਮ ਕਰਨਾ ਪੈਂਦਾ ਸੀ। ਸਭ ਤੋਂ ਪਹਿਲਾਂ ਉਸਨੇ ਸਾਰੇ ਕਰਮਚਾਰੀਆਂ ਦੀਆਂ ਸੇਵਾ ਪੱਤਰੀਆਂ ਮੰਗਵਾਈਆਂ। ਅਮਲਾ ਬ੍ਰਾਂਚ ਤੋਂ ਉਹਨਾਂ ਦਾ ਰਿਕਾਰਡ ਮੰਗਵਾਇਆ। ਅਮਲਾ ਸੁਪਰਡੈਂਟ ਅਤੇ ਸਰਕਾਰ ਨੂੰ ਬੁਲਾ ਕੇ ਉਹਨਾਂ ਦੀ ਸਹਾਇਤਾ ਨਾਲ ਪਹਿਲਾਂ ਕਰਮਚਾਰੀਆਂ ਦੀ ਸੀਨੀਅਰਤਾ ਬਣਾਈ। ਅਕਾਊਂਟ ਬ੍ਰਾਂਚ ਦੇ ਸੁਪਰਡੈਂਟ ਅਤੇ ਸਹਾਇਕ ਤੋਂ ਸਭ ਦੀਆਂ ਤਨਖਾਹਾਂ ਦਾ ਪਤਾ ਲੱਗਿਆ, ਕੁਆਲੀਫਿਕੇਸ਼ਨ ਦਾ ਪਤਾ ਕੀਤਾ। ਸਾਰੀਆਂ ਗੱਲਾਂ ਦੇ ਵੇਰਵੇ ਦੇਖ ਕੇ ਸਿਮਰਨਜੀਤ ਬਹੁਤ ਹੈਰਾਨ ਹੋਇਆ। ਜਿਹੜਾ ਚਾਰ ਸਾਲ ਮਗਰੋਂ ਲੱਗਿਆ ਸੀ, ਉਹਦੀ ਤਨਖਾਹ ਉਹਦੇ ਸੀਨੀਅਰ ਤੋਂ ਕਿਤੇ ਵੱਧ ਸੀ, ਬਲਕਿ ਉਹ ਚਾਰ ਇਨਕਰੀਮੈਂਟ ਵੱਧ ਲੈ ਰਿਹਾ ਸੀ। ਵਿੱਚੋਂ ਹੀ ਕਰਮਚਾਰੀਆਂ ਨੇ ਦੱਸਿਆ, ਸਰ ਇੱਥੇ ਘਪਲੇ ਬਹੁਤ ਨੇ। ਆਹ ਜਿਹੜਾ ਵਰਿੰਦਰ ਕੁਮਾਰ ਸਭ ਤੋਂ ਸੀਨੀਅਰ ਸੁਪਰਡੈਂਟ ਬਣਿਆ ਫਿਰਦਾ ਹੈ, ਇਹ ਸਿਰਫ ਖੁਸ਼ਾਮਦ ਕਰਕੇ ਹੈ। ਇਹ ਦਸਵੀਂ ਪਾਸ ਵੀ ਨਹੀਂ। ਜਿਹੜਾ ਬੀ ਏ ਪਾਸ ਹੈ ਅਤੇ ਇਹ ਤੋਂ ਤਿੰਨ ਸਾਲ ਪਹਿਲਾਂ ਲੱਗਿਆ ਸੀ, ਉਹ ਇਹਦੇ ਅੰਡਰ ਕੰਮ ਕਰਦਾ, ਉਹਨੂੰ ਦਬਕੇ ਮਾਰਦਾ ਰਹਿੰਦਾ। ਜਿਹੜੇ ਖੁਸ਼ਾਮਦੀ ਸਨ ਅਤੇ ਪ੍ਰਧਾਨਾਂ ਸਕੱਤਰਾਂ ਦੇ ਘਰਾਂ ਵਿੱਚ ਕੰਮ ਕਰਦੇ ਸਨ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਇਨਕਰੀਮੈਂਟ ਲਏ ਜਾਂਦੇ ਸਨ। ਬਾਰ ਐਸੋਸੀਏਸ਼ਨ ਦਾ ਹਾਲ ਇਹ ਸੀ ਕਿ ਅੰਨ੍ਹੀ ਪੀਵੇ ਕੁੱਤਾ ਚੱਟੇ। ਇੱਕ ਦਿਨ ਦਫ਼ਤਰ ਵਿੱਚ ਬੈਠੇ ਨੂੰ ਸਿਮਰਨਜੀਤ ਨੂੰ ਇੱਕ ਸੀਨੀਅਰ ਵਕੀਲ ਦਾ ਫੋਨ ਆਇਆ। ਸਿਮਰਨਜੀਤ, ਇੱਕ ਪਾਰਕਿੰਗ ਦੇ ਪੀਅਨ ਨੂੰ ਭੇਜੋ, ਮੈਂ ਦਿੱਲੀ ਜਾਣਾ ਹੈ, ਗੱਡੀ ਚਲਾਉਣ ਵਾਲਾ ਕੋਈ ਚੰਗਾ ਜਿਹਾ ਭੇਜਿਓ। ਸਿਮਰਨਜੀਤ ਹੈਰਾਨ ਹੋਇਆ, ਇਹ ਕੀ ਪਿਰਤ ਹੈ ਇੱਥੋਂ ਦੀ? ਉਸਨੇ ਕਿਹਾ, ਸਰ ਮੈਂ ਆਪ ਕਿਸੇ ਨੂੰ ਨਹੀਂ ਭੇਜ ਸਕਦਾ, ਤੁਸੀਂ ਜਿਸ ਨੂੰ ਲੈ ਕੇ ਜਾਣਾ ਚਾਹੋ ਉਹਦੀ ਛੁੱਟੀ ਦਵਾ ਕੇ ਲੈ ਜਾਓ। ਛੁੱਟੀ? ਛੁੱਟੀ ਕਿਉਂ? ਅੱਗੇ ਤਾਂ ਕਦੇ ਕਿਸੇ ਨੇ ਛੁੱਟੀ ਨਹੀਂ ਲਈ। ਉਹ ਜਨਾਬ, ਜੇ ਰਸਤੇ ਵਿੱਚ ਕੋਈ ਉੱਨੀ ਇੱਕੀ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਜ਼ਿੰਮੇਵਾਰੀ ਤਾਂ ਮੇਰੀ ਹੈ, ਅਗਲੇ ਦੇ ਨਫੇ ਨੁਕਸਾਨ ਦੀ। ਸਿਮਰਨਜੀਤ ਨੇ ਆਪਣਾ ਪੱਖ ਰੱਖਿਆ, ਪਰ ਉਹ ਸੀਨੀਅਰ ਵਕੀਲ ਸਿਮਰਨਜੀਤ ਨੂੰ ਅਬਾ ਤਬਾ ਬੋਲਣ ਲੱਗਿਆ, ਯਾਰ ਸਿਮਰਨਜੀਤ, ਇਹ ਗੱਲ ਤੁਹਾਡੇ ਲਈ ਠੀਕ ਨਹੀਂ ਹੈ। ਅਸੀਂ ਤੁਹਾਨੂੰ ਇਸ ਕਰਕੇ ਵੋਟਾਂ ਨਹੀਂ ਸਨ ਪਾਈਆਂ ਕਿ ਤੁਸੀਂ ਸਾਡੇ ਜਿਹੇ ਛੋਟੇ-ਛੋਟੇ ਕੰਮ ਵੀ ਨਾ ਕਰੋ। ਇਹ ਤੁਹਾਡੇ ਲਈ ਬਹੁਤ ਮਾੜੀ ਗੱਲ ਹੈ। ਆਖਰ ਯਾਰ ਮੈਂ ਇੱਕ ਸੀਨੀਅਰ ਵਕੀਲ ਹਾਂ। ਪਰ ਸਿਮਰਨਜੀਤ ਨਾ ਮੰਨਿਆ। ਹੁਣ ਉਹ ਵਕੀਲ ਬਾਰ ਵਿੱਚ ਸਿਮਰਨਜੀਤ ਦੇ ਵਿਰੁੱਧ ਬੋਲਣ ਲੱਗਾ। ਬਹੁਤੇ ਵਕੀਲ ਖੁਸ਼ ਸਨ ਕਿ ਬਿਨਾਂ ਛੁੱਟੀ ਤੋਂ ਕਿਸੇ ਪੀਅਨ ਨੂੰ ਕਿਉਂ ਭੇਜੇ ਸੈਕਟਰੀ। ਅਸਲ ਵਿੱਚ ਸੈਕਟਰੀ ਕੋਲ ਕਰਮਚਾਰੀਆਂ ਦਾ ਛੁੱਟੀ ਆਦਿ ਦਾ ਰਿਕਾਰਡ ਸੀ। ਇੱਕ ਦਿਨ ਪ੍ਰਧਾਨ ਨੇ ਕਿਸੇ ਕਰਮਚਾਰੀ ਨੂੰ ਕਿਸੇ ਵਕੀਲ ਨਾਲ ਪਟਿਆਲੇ ਗੱਡੀ ਡਰਾਈਵ ਕਰਨ ਲਈ ਭੇਜ ਦਿੱਤਾ। ਜਿਹੜਾ ਕਲਰਕ ਛੁੱਟੀ ਤੇ ਹਾਜ਼ਰੀ ਦਾ ਰਿਕਾਰਡ ਰੱਖਦਾ ਸੀ, ਉਸਨੇ ਆ ਕੇ ਦੱਸਿਆ ਕਿ ਇੱਕ ਪੀਅਨ ਪਟਿਆਲੇ ਕਿਸੇ ਵਕੀਲ ਨਾਲ ਬਿਨਾਂ ਛੁੱਟੀ ਤੋਂ ਗਿਆ ਹੋਇਆ ਹੈ। ਉਹਦੇ ਵਾਲਾ ਹਾਜ਼ਰੀ ਵਾਲਾ ਖਾਨਾ ਖਾਲੀ ਰੱਖਿਆ ਹੋਇਆ ਸੀ। ਉਸਨੇ ਸਾਰੀ ਗੱਲ ਸਿਮਰਨਜੀਤ ਨੂੰ ਦੱਸੀ। ਸਰ, ਹਰਿੰਦਰ ਨੂੰ ਪ੍ਰਧਾਨ ਜੀ ਨੇ ਸੁਰਿੰਦਰ ਸਿੰਘ ਵਕੀਲ ਨਾਲ ਪਟਿਆਲੇ ਭੇਜਿਆ, ਉਹਦੇ ਹਾਜ਼ਰੀ ਵਾਲੇ ਖਾਨੇ ਦਾ ਕੀ ਕਰਨਾ ਹੈ? ਖਾਨਾ ਖਾਲੀ ਰਹਿਣ ਦੇ, ਜਦੋਂ ਕੱਲ੍ਹ ਨੂੰ ਆਵੇ ਤਾਂ ਹਾਜ਼ਰੀ ਲਾਉਣ ਤੋਂ ਪਹਿਲਾਂ ਉਸ ਨੂੰ ਮੇਰੇ ਕੋਲ ਲੈ ਕੇ ਆਵੀਂ, ਸਿਮਰਨਜੀਤ ਨੇ ਕਿਹਾ। ਦੂਜੇ ਦਿਨ ਕਲਰਕ ਉਸ ਪੀਅਨ ਨੂੰ ਸੈਕਟਰੀ ਦੇ ਦਫ਼ਤਰ ਲੈ ਕੇ ਆਇਆ। ਉਸ ਤੋਂ ਪੁੱਛਿਆ, ਕਿਉਂ, ਕੱਲ੍ਹ ਕਿੱਥੇ ਸੀ? ਉਸਨੇ ਦੱਸਿਆ, ਪ੍ਰਧਾਨ ਜੀ ਨੇ ਉਸ ਨੂੰ ਸੁਰਿੰਦਰ ਸਿੰਘ ਵਕੀਲ ਨਾਲ ਭੇਜਿਆ ਸੀ। ਸਾਰੀ ਗੱਲ ਸੁਣ ਸਿਮਰਨਜੀਤ ਨੇ ਉਸ ਨੂੰ ਕਿਹਾ, ਆ ਫੜ ਕਾਗਜ਼, ਕੱਲ੍ਹ ਦੀ ਛੁੱਟੀ ਲਿਖ ਦੇ। ਉਸਨੇ ਅਰਜ਼ੀ ਲਿਖੀ। ਸਿਮਰਨਜੀਤ ਨੇ ਮਨਜ਼ੂਰ ਕਰਕੇ ਖਾਤੇ ਵਿੱਚ ਛੁੱਟੀ ਭਰਵਾ ਦਿੱਤੀ। ਉਸ ਨੂੰ ਤਾੜਨਾ ਕੀਤੀ ਕਿ ਜੇ ਅੱਗੋਂ ਅਜਿਹਾ ਕੀਤਾ ਤਾਂ ਗੈਰ ਹਾਜ਼ਰੀ ਲਾ ਕੇ ਕਾਰਵਾਈ ਕੀਤੀ ਜਾਵੇਗੀ। ਅੱਜ ਪਹਿਲੀ ਵਾਰ ਹੈ, ਅੱਗੋਂ ਖਿਆਲ ਰੱਖਣਾ। ਅੱਗੋਂ ਸਾਰੇ ਕਰਮਚਾਰੀਆਂ ਨੂੰ ਕੰਨ ਹੋ ਗਏ, ਨਾਲੇ ਪ੍ਰਧਾਨ ਨੂੰ ਕੰਨ ਹੋ ਗਏ ਕਿ ਸੈਕਟਰੀ ਦੇ ਕੰਮਾਂ ਵਿੱਚ ਦਖਲ ਦੇਣ ਦਾ ਕੀ ਨਤੀਜਾ ਨਿਕਲਦਾ। ਜਦੋਂ ਪ੍ਰਧਾਨ ਨੂੰ ਪਤਾ ਲੱਗਿਆ ਤਾਂ ਉਹ ਖਸਿਆਣਾ ਜਿਹਾ ਹੋ ਗਿਆ। ਇੱਕ ਦਿਨ ਕਿਸੇ ਮਸਲੇ ਬਾਰੇ ਪ੍ਰਧਾਨ ਦੇ ਕਮਰੇ ਵਿੱਚ ਮੀਟਿੰਗ ਕੀਤੀ ਜਾ ਰਹੀ ਸੀ। ਪ੍ਰਧਾਨ, ਵਾਈਸ ਪ੍ਰਧਾਨ ਦਮਨ, ਜੁਆਇੰਟ ਸੈਕਟਰੀ ਹਰਜੋਤ ਕੌਰ ਤੇ ਕੈਸ਼ੀਅਰ ਜੋਗਿੰਦਰ ਸ਼ਰਮਾ ਵੀ ਬੈਠੇ ਸਨ। ਵਾਈਸ ਪ੍ਰਧਾਨ ਦਮਨ, ਜੁਆਇੰਟ ਸੈਕਟਰੀ ਹਰਜੋਤ ਕੌਰ ਤਾਂ ਦਿਲੋਂ ਮਨੋਂ ਸਿਮਰਨਜੀਤ ਨੂੰ ਬਹੁਤ ਪਸੰਦ ਕਰਦੇ ਸਨ। ਹਰਜੋਤ ਕੌਰ ਤਾਂ ਇਹ ਆਮ ਹੀ ਕਹਿ ਰਹੀ ਸੀ ਕਿ ਉਹਨੂੰ ਬਹੁਤ ਮਾਣ ਹੈ ਕਿ ਸੈਕਟਰੀ ਸਿਮਰਨਜੀਤ ਨਾਲ ਉਹਨੂੰ ਕੰਮ ਕਰਨ ਦਾ ਮੌਕਾ ਮਿਲਿਆ। ਅਜੇ ਮੀਟਿੰਗ ਚੱਲ ਹੀ ਰਹੀ ਸੀ ਕਿ ਸਿਮਰਨਜੀਤ ਨੂੰ ਦੋ ਵਕੀਲਾਂ ਦੇ ਫੋਨ ਆ ਗਏ ਕਿਸੇ ਪੀਅਨ ਨੂੰ ਗੱਡੀ ਡਰਾਈਵ ਕਰਨ ਲਈ ਭੇਜਣ ਬਾਰੇ। ਪ੍ਰਧਾਨ ਤੇ ਵਾਈਸ ਪ੍ਰਧਾਨ ਨੂੰ ਦੋ ਦੋ ਤਿੰਨ ਤਿੰਨ ਫੋਨ ਇਸੇ ਤਰ੍ਹਾਂ ਦੇ ਆਏ। ਸਭ ਨੇ ਕਿਹਾ ਕਿ ਮੀਟਿੰਗ ਕਰ ਰਹੇ ਹਾਂ, ਮਗਰੋਂ ਫੋਨ ਕਰਨਾ। ਪ੍ਰਧਾਨ ਵਿਕਰਮ ਸਿੰਘ ਸੰਧੂ ਨੇ ਦੱਸਿਆ, ਸਿਮਰਨਜੀਤ ਜੀ, ਪਿਛਲੇ ਸਾਲ ਮੈਂ ਬਹੁਤ ਔਖਾ ਰਿਹਾ। ਤੁਸੀਂ ਠੀਕ ਹੁਣ ਸਟੈਂਡ ਲਿਆ ਕਿ ਅਗਲਾ ਛੁੱਟੀ ਲੈ ਕੇ ਜਾਵੇ। ਤੁਹਾਡੀ ਗੱਲ ਠੀਕ ਹੈ ਕਿ ਖੁਦਾ ਨਾ ਖਾਸਤਾ ਜੇ ਰਾਹ ਵਿੱਚ ਕੋਈ ਘਟਨਾ ਵਾਪਰ ਜਾਏ ਤਾਂ ਅਸੀਂ ਕਿਹਦੀ ਮਾਂ ਨੂੰ ਮਾਸੀ ਕਹਾਂਗੇ? ਪਿਛਲੇ ਸਾਲ ਮੀਤ ਪ੍ਰਧਾਨ ਸੈਕਟਰੀ ਵਕੀਲਾਂ ਦੀ ਗੱਲ ਮੰਨ ਕੇ ਮੈਨੂੰ ਬਿਨਾਂ ਪੁੱਛੇ ਪੰਜ ਪੰਜ ਸੱਤ ਸੱਤ ਪੀਅਨ ਭੇਜ ਦਿੰਦੇ ਸਨ। ਕੋਈ ਉਹਨਾਂ ਨੂੰ ਸ਼ਿਮਲੇ ਲੈ ਜਾਂਦਾ ਸੀ ਘੁੰਮਣ ਫਿਰਨ ਲਈ, ਕੋਈ ਦਿੱਲੀ ਸੁਪਰੀਮ ਕੋਰਟ ਕੇਸ ਕਰਨ। ਕਈ ਤਾਂ ਐਸੇ ਬੇਸ਼ਰਮ ਸਨ, ਪੀਅਨ ਨੂੰ ਕਸ਼ਮੀਰ ਤੱਕ ਲੈ ਜਾਂਦੇ ਸਨ ਆਊਟਿੰਗ ਕਰਨ। ਇਹ ਹਾਲ ਸੀ ਪਿਛਲੇ ਸਾਲ। ਪੀਅਨ ਵੀ ਕਈ ਬੜੇ ਦੁਖੀ ਹੁੰਦੇ ਸਨ, ਨਾ ਉਹਨਾਂ ਨੂੰ ਵੇਲੇ ਸਿਰ ਰੋਟੀ ਨਾ ਚਾਹ। ਅਸਲ ਵਿੱਚ ਬਿਕਰਮ ਸਿੰਘ ਸੰਧੂ ਇਹਨਾਂ ਗੱਲਾਂ ਦੇ ਵਿਰੁੱਧ ਸੀ, ਪਰ ਉਹ ਇਕੱਲਾ ਕੀ ਕਰ ਸਕਦਾ ਸੀ? ਪੰਜਾਂ ਅਹੁਦੇਦਾਰਾਂ ਦੀ ਨਹੀਂ ਸੀ ਬਣਦੀ। ਸਿਮਰਨਜੀਤ ਨੇ ਪਹਿਲਾਂ ਹਰ ਕੰਮ ਸਾਰਿਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਕਰਨਾ ਸ਼ੁਰੂ ਕੀਤਾ ਤਾਂ ਕਿ ਸਾਰਿਆਂ ਦੀ ਏਕਤਾ ਹੋ ਸਕੇ। ਜੇ ਦਫ਼ਤਰ ਇੱਕ ਗੱਲ ਕਰੇਗਾ ਤਾਂ ਸਾਰੇ ਗਲਤ ਹੋਏ ਕੰਮ ਸਿੱਧੇ ਹੋ ਸਕਣਗੇ। ਭਾਵੇਂ ਅੱਜ ਵਾਲੀ ਮੀਟਿੰਗ ਉਚੇਚ ਨਾਲ ਨਹੀਂ ਸੀ ਬੁਲਾਈ ਗਈ, ਪਰ ਪੰਜਾਂ ਅਹੁਦੇਦਾਰਾਂ ਦੀ ਮੀਟਿੰਗ ਨੇ ਜਿਵੇਂ ਸਾਰਿਆਂ ਨੂੰ ਇੱਕ ਸੂਤਰ ਵਿੱਚ ਪਰੋ ਦਿੱਤਾ। ਹੁਣ ਸਾਰੇ ਵਕੀਲਾਂ ਨੂੰ ਜਿਹੜੇ ਪੀਅਨਾਂ ਨੂੰ ਗੱਡੀ ਡਰਾਈਵ ਕਰਨ ਲਈ ਲੈ ਕੇ ਜਾਣਾ ਚਾਹੁੰਦੇ ਸਨ, ਉਹਨਾਂ ਨੂੰ ਇੱਕੋ ਜਵਾਬ ਮਿਲਦਾ ਸੀ ਕਿ ਪੀਅਨ ਛੁੱਟੀ ਲੈ ਕੇ ਜਾ ਸਕਦੇ ਨੇ, ਪਰ ਪੀਅਨ ਹੁਣ ਇਸ ਕੰਮ ਲਈ ਛੁੱਟੀਆਂ ਨਹੀਂ ਸਨ ਲੈਂਦੇ। ਜੇ ਉਹ ਇਹਨਾਂ ਕੰਮਾਂ ਲਈ ਛੁੱਟੀ ਲੈਣ ਲੱਗਦੇ, ਫਿਰ ਉਹਨਾਂ ਦੀਆਂ ਛੁੱਟੀਆਂ ਖਤਮ ਹੋ ਜਾਣੀਆਂ ਹੁੰਦੀਆਂ ਸਨ। ਆਪਣੇ ਘਰਾਂ ਨੂੰ ਜਾਣ ਲੱਗਿਆਂ ਉਹਨਾਂ ਨੇ ਛੁੱਟੀਆਂ ਲੈਣੀਆਂ ਹੁੰਦੀਆਂ ਸਨ, ਕਿਉਂਕਿ ਕੋਈ ਉੱਤਰ ਪ੍ਰਦੇਸ਼ ਦਾ ਸੀ, ਕੋਈ ਬਿਹਾਰ, ਕੋਈ ਉੱਤਰਾਖੰਡ ਦਾ। ਇਸ ਫੈਸਲੇ ਨੇ ਅਹੁਦੇਦਾਰਾਂ ਵਿੱਚ ਏਕਤਾ ਤੇ ਆਪਸੀ ਵਿਸ਼ਵਾਸ ਪੈਦਾ ਕੀਤਾ। ਹੁਣ ਸਾਰੇ ਮਿਲ ਕੇ ਕੰਮ ਕਰਦੇ ਸਨ, ਜਿਸ ਵਿੱਚ ਉਹਨਾਂ ਦਾ ਤੇ ਬਾਰ ਦਾ ਭਲਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।